ਜਿੱਥੇ ਉਲੀਕਿਆ ਜਾਣਾ। ਵੈਸੇ ਆਪਣੀ ਜਥੇਬੰਦੀ ਦੀ ਜੋ ਮੀਟਿੰਗ ਹੋ ਚੁੱਕੀ ਹੈ ਪਰਸੋਂ, ਉਸ ਮੀਟਿੰਗ ਦੇ ਵਿੱਚ ਫੈਸਲਾ ਹੋ ਚੁੱਕਿਆ ਕਿ ਅਸੀਂ ਦਿੱਲੀ ਮੂਵ ਕਰਾਂਗੇ, ਦਿੱਲੀ ਲਈ ਸਾਡੀ ਤਿਆਰੀ ਹੈ। ਉਹਦੇ ਲਈ ਸਾਡੀਆਂ ਸੰਗਤਾਂ ਨੇ ਆਪਦੇ ਟਰੈਕਟਰ, ਆਪਦੀਆਂ ਟਰਾਲੀਆਂ, ਆਪਦੇ ਸੰਦ, ਸਾਰਾ ਸਮਾਨ ਤਿਆਰ ਕਰਨਾ ਸ਼ੁਰੂ ਕਰ ਲਿਆ। ਮੋਰਚੇ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਸੰਗਤਾਂ ਵਧਣੀਆਂ ਸ਼ੁਰੂ ਹੋ ਗਈਆਂ ਨੇ। ਮੈਂ ਇਹਦੇ ਨਾਲ ਨਾਲ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਮੋਰਚੇ ਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਕਿਸਾਨੀ ਦੇ ਅੰਦੋਲਨ ਨੂੰ ਪਿਆਰ ਕਰਨ ਵਾਲੇ ਲੋਕਾਂ ਲੋਕ ਨੇ, ਉਹਨਾਂ ਦਾ ਕੀ ਰੋਲ ਹੈ। ਆਹ ਜਿਹੜੀ ਸਾਹਮਣੇ ਜਵਾਰ ਖੜੀ ਹੈ ਤੁਹਾਡੇ ਸਾਰਿਆਂ ਦੇ, ਤੁਸੀਂ ਦੇਖ ਰਹੇ ਹੋ, ਬੰਦਾ ਬਾਂਹ ਖੜੀ ਕਰੇ ਵਿੱਚ ਚੜ ਕੇ ਤਾਂ ਮੇਰਾ ਖਿਆਲ ਹੈ ਹੱਥ ਨੰਗਾ ਦਿਸਦਾ ਨਹੀਂ। ਇਹ ਉਹ ਥਾਂ ਹੈ, ਉਹ ਖੇਤ ਹੈ ਜਿੱਥੇ ਚਾਰ ਪੰਜ ਕਿੱਲੇ ਕਣਕ ਸਾਡੇ ਕਿਸਾਨਾਂ ਦੀ ਲਤੜ ਕੇ ਬਰਬਾਦ ਹੋਈ ਮਰੀ ਸੀ। ਤੇ ਅਸੀਂ ਇਹਨਾਂ ਵੀਰਾਂ ਨੂੰ ਇੱਕ ਰਿਕੁਐਸਟ ਕੀਤੀ ਸੀ, ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਭਰਾ, ਅਸੀਂ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੈ ਇਹਦੀ ਭਰਪਾਈ ਕਰਾਂਗੇ, ਚਾਹੇ ਸਾਨੂੰ ਝੋਲੀ ਅੱਡ ਕੇ ਕੱਲੇ ਕੱਲੇ ਘਰੇ ਜਾ ਕੇ ਲਿਆਉਣਾ ਪਵੇ ਮੰਗ ਕੇ, ਤੁਹਾਡਾ ਜਿੰਨਾ ਨੁਕਸਾਨ ਹੋਇਆ ਤੁਹਾਡੇ ਦਾਣਿਆਂ ਦੀ ਭਰਪਾਈ ਕਰਾਂਗੇ। ਪਰ ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ, ਉਹਨਾਂ ਨੇ ਕਿਹਾ ਕੀ, ਉਹਨਾਂ ਨੇ ਕਿਹਾ ਕਿ ਜੇ ਇਹ ਨੁਕਸਾਨ ਹੋ ਗਿਆ ਅਸੀਂ ਇਹਦਾ ਕੁਝ ਨਹੀਂ ਲੈਣਾ। ਤੇ ਉਹ ਜਿਸ ਵੇਲੇ ਆ ਜਵਾਰ ਬੀਜਦਾ ਫਿਰਦਾ ਸੀ ਨੌਜਵਾਨ, ਉਸ ਵੇਲੇ ਜਿਹੜੀ ਉਹਨੇ ਗੱਲ ਕਹੀ, ਬੜੀ ਵੱਡੀ ਗੱਲ ਕਹੀ। ਇਹ ਤੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ, ਉੱਪਰ ਵਾਲਾ ਵਾਹਿਗੁਰੂ ਅਕਾਲ ਪੁਰਖ ਤੁਹਾਡੇ ਨਾਲ ਹੈ। ਉਹ ਵੀਰ ਨੇ ਕਿਹਾ ਕਿ ਜਿਹੜੇ ਸਾਡੀ ਪੰਜ ਕਿੱਲੇ ਮਰੀ ਹੈ, ਇਸ ਪੰਜ ਕਿੱਲਿਆਂ ਦੇ ਦਾ ਜਿਹੜਾ ਝਾੜ ਸੀ, ਜਿਹੜਾ ਫਸਲ ਹੋਣੀ ਸੀ, ਸਾਡਾ ਇੱਥੇ ਕਾਫੀ ਖੇਤ ਆ, ਉਸ ਖੇਤ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਨੇ ਪੂਰੀ ਕਰਤੀ। ਸਾਡਾ ਸਾਰੀ ਫਸਲ ਦਾ ਝਾੜ ਆਸ ਪੜੋਸ ਇਲਾਕੇ ਨਾਲੋਂ ਵੱਧ ਨਿਕਲਿਆ, ਅਸੀਂ ਨਹੀਂ ਲੈਣਾ। ਹੱਥ ਜੋੜ ਕੇ ਬੇਨਤੀ ਕਰਕੇ ਗਿਆ ਕਿ ਸਾਡੇ ਵਾਸਤੇ ਕਿਸੇ ਨੂੰ ਤਕਲੀਫ ਨਾ ਦੇ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਚਿਹਰੇ ਨੇ, ਹੋਰ ਬਹੁਤ ਸਾਰੀਆਂ ਜਿਹੜੀਆਂ ਰੂਹਾਂ ਨੇ ਇਸ ਮੋਰਚੇ ਨਾਲ ਜੁੜੇ ਹੋਏ ਨੇ। ਜਿਹੜੇ ਆਹ ਲੜਕੀ ਬੈਠੀ ਦਿਸ ਰਹੀ ਹੋਣੀ ਹੈ ਤੁਹਾਨੂੰ, ਇਹ ਸਾਡੇ ਬਲਾਕ ਕੋਟਕਪੂਰਾ ਦੇ ਪ੍ਰਧਾਨ ਦਾ ਪਰਿਵਾਰ ਹੈ, ਉਹਦੇ ਬੱਚੇ ਨੇ। ਉਹ ਛੋਟਾ ਬੱਚਾ ਬੈਠਾ ਹੈ ਜਿਹੜਾ ਸਬਜ਼ੀ ਤਿਆਰ ਕਰਨ ਦੇ ਲਈ ਗੰਢਿਆਂ ਦਾ ਕੰਮ ਕਰਦਾ ਹੈ।